ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਲੋਹਾਰੀਆ ਵਿਖੇ ਪੁਰਾਣੀ ਰੰਜਿਸ਼ ਦੇ ਕਾਰਨ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਪਿਓ ਪੁੱਤ ਨੂੰ ਜ਼ਖਮੀ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁੱਤਰ ਜਗਦੀਪ ਸਿੰਘ ਤੇ ਉਸਦੇ ਪਿਤਾ ਮਲਕੀਤ ਸਿੰਘ ਜ਼ਖਮੀ ਨੇ, ਜੋ ਕਿ ਇਸ ਵੇਲੇ ਸਮਰਾਲਾ ਹਸਪਤਾਲ ਜੇਰੇ ਇਲਾਜ ਨੇ। ਤਾਂ ਮਲਕੀਤ ਸਿੰਘ ਨੇ ਦੱਸਿਆ ਕਿ ਦੁਪਹਿਰ ਆਪਣੀ ਪਤਨੀ ਦੇ ਨਾਮ ਮਨਰੇਗਾ ਯੋਜਨਾ ਦੇ ਤਹਿਤ ਪਿੰਡ ਦੇ ਵਿੱਚ ਮਜ਼ਦੂਰੀ ਕਰ ਰਹੇ ਸਨ ਤੇ ਉਹਨਾਂ ਦਾ ਪੁੱਤਰ ਜਗਦੀਪ ਸਿੰਘ ਉਹਨਾਂ ਨੂੰ ਚਾਹ ਦੇਣ ਆਇਆ। ਇਸੇ ਦੌਰਾਨ ਇੱਕ ਗੱਡੀ ਤੇ ਸਵਾਰ ਹੋ ਕੇ ਆਏ ਛੇ ਨੌਜਵਾਨ, ਜਿਨ੍ਹਾਂ ਨੇ ਆਉਂਦਿਆਂ ਸਾਰ ਹੀ ਉਹਨਾਂ ਦੇ ਪੁੱਤਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਜਦੋਂ ਆਪਣੇ ਪੁੱਤਰ ਨੂੰ ਬਚਾਉਣ ਦੇ ਲਈ ਗਏ ਨੇ ਤਾਂ ਉਹਨਾਂ ਤੇ ਵੀ ਵਾਰ ਕੀਤੇ ਗਏ ਨੇ ਤੇ ਉਹਨਾਂ ਦੀ ਬਾਂਹ ਤੇ ਵੀ ਕਾਫੀ ਸੱਟਾਂ ਆਈਆਂ ਨੇ। ਮਲਕੀਤ ਸਿੰਘ ਮੁਤਾਬਕ ਇਹ ਗੱਡੀ ਦੇ ਵਿੱਚ ਸਵਾਰ ਜਿਹੜੇ ਲੋਕ ਨੇ ਉਸ ਦੇ ਪੁੱਤਰ ਨੂੰ ਧੱਕੇ ਦੇ ਨਾਲ ਅਗਵਾ ਕਰਕੇ ਲੈ ਗਏ ਤੇ ਉਸ ਦੀ ਵੀਡੀਓ ਬਣਾ ਕੇ ਪਿੰਡ ਦੇ ਬਾਹਰ ਸੁੱਟ ਦਿੱਤਾ ਗਿਆ। ਤੇ ਮਲਕੀਤ ਸਿੰਘ ਮੁਤਾਬਕ ਹਮਲਾਵਰ ਨੌਜਵਾਨਾਂ ਦੇ ਨਾਲ ਉਸ ਦੇ ਪੁੱਤ ਦੀ ਪੁਰਾਣੀ ਰੰਜਿਸ਼ ਸੀ ਤੇ ਉਹਨਾਂ ਨੇ ਗੱਡੀ ਦੇ ਵਿੱਚ ਅਗਵਾ ਕਰਨ ਤੋਂ ਬਾਅਦ ਉਸ ਦੀ ਵੀਡੀਓ ਬਣਾਈ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਪੀੜਤ ਪਰਿਵਾਰ ਇਸ ਮਾਮਲੇ ਦੇ ਵਿੱਚ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਲੋਹਾਰੀਆਂ ਜੀ।
ਕੀ ਮਾਮਲਾ ਜੀ ਇਹ ਸਾਰਾ ਜਿਹੜਾ?
ਮਾਮਲਾ ਤੁਹਾਨੂੰ ਦੱਸਾਂ ਜੀ, ਇਹਨਾਂ ਨੇ ਪਹਿਲਾਂ ਕੂਕਾ ਵੱਢਿਆ ਸੀਗਾ ਲੋਹਾਰੀਆਂ ਦਾ ਨਾਮਧਾਰੀ।
ਅੱਛਾ।
ਇਹ ਮੇਰਾ ਬੇਟਾ ਤੇ ਫੌਜੀ ਉਹ ਚਲ ਗਏ ਦਾਖਲ ਕਰਾਉਣ ਲੁਧਿਆਣੇ, ਉਹ ਪੋਲੋ ਚ ਪਤਾ ਨਹੀਂ ਕਿਹੜੇ ਚ। ਉਹ ਕਹਿੰਦੇ ਵੀ ਹਾਂ ਹਾਂ ਅਸੀਂ ਤਾਂ ਕਹਿੰਦੇ ਮਾਰਿਆ ਸੀਗਾ, ਵੱਢ ਕੇ ਸਿੱਟਾ ਜੀ, ਤੂੰ ਕਿਉਂ ਦਾਖਲ ਕਰਾਉਣ ਗਿਆ? ਜਦ ਪ- ਪਤਾ ਨਹੀਂ ਉਹਦੀ ਹੋਊਗੀ ਉਹਨਾਂ ਦੀ ਗੁਆਂਢ ਮੱਤਾ ਹੀ ਸਾਡਾ, ਮੈਂ ਤਾਂ ਤੁਹਾਨੂੰ ਦੱਸਿਆ ਜੋ ਉਹ ਜ਼ਿਮੀਂਦਾਰ ਨੇ ਹਨ ਸਰ।
ਉਹ ਕਿਉਂ ਕਿਉਂ ਵੱਢਿਆ ਗਿਆ ਸੀ? ਕੀ ਰੰਜਿਸ਼ ਕੀ?
ਠੀਕ ਹੈ।
ਤੇ ਉਹ ਕਹਿੰਦਾ ਵੀ ਤੂੰ ਕਿਉਂ ਗਿਆ ਨਾਲ? ਹਾਂਜੀ, ਇੱਥੋਂ ਪੰਗਾ ਪੈਂਦਾ ਪੈਂਦਾ ਦੁਬਾਰਾ ਉਹਨੇ ਪਹਿਲਾਂ ਹੱਥ ਵੜਤਾ ਇਹਦਾ ਕਿਰਪਾਨ ਮਾਰ ਕੇ, ਫਿਰ ਵੀ ਕੰਪਲੇਂਟ ਪਈ ਹੈ, ਪਰਚਾ ਚੱਲਦਾ ਹੈ। ਹਾਂਜੀ, ਤਿੰਨ ਦਿਨ ਹੋ ਗਏ ਇਹਨੂੰ ਗੇੜੇ ਮਾਰਦੇ ਨੂੰ, ਛੇ ਛੇ ਮੁੰਡੇ ਲੈ ਗਏ ਮੋਟਰਸਾਈਕਲ ਤੇ। ਅੱਜ ਹੀ ਸਰ ਗੱਡੀ 'ਚ ਗਿਆ, ਸਵਰਨ ਦੀ ਗੱਡੀ ਹੈ, ਮਾਂਡਾ ਦਾ ਮਾਂਡਾ ਮਾਰਕ ਪਰ ਪੈਂਦਾ, ਗੱਡੀ ਜੀ ਫੜੋਗੀ ਸਰ, ਮੁੰਡਾ ਹੀ ਫੜੋ ਗਿਆ। ਤੇ ਅੱਜ ਪੂਰਾ ਮੱਥ ਕੇ ਗਏ ਨੇ। ਅਸੀਂ ਮੈਂ ਤੇ ਮੇਰੀ ਵਾਈਫ ਨਰੇਗਾ 'ਚ ਕੰਮ ਕਰਦੇ ਹਾਂ। ਇਹ ਕਹਿੰਦਾ, ਮੈਂ ਕਹਿੰਦਾ ਡੈਡੀ ਪੁੱਛਿਆ ਵੀ ਚਾਹ ਤਾਂ ਨਹੀਂ ਪੀਣੀ, ਇਹ ਚਾਹ ਪੀਣੀ ਹੈ। ਇਹਨੂੰ ਸਕੂਲ ਦੇ ਮੋੜ ਤੇ ਭਜਾ ਕੇ ਛੱਪੜ ਦੇ ਉੱਪਰ ਤੇ ਘੁਮਾ ਕੇ ਮਾਤਾ ਰਾਣੀ ਕੋਲ ਲੈ ਕੇ ਸਿੱਟਿਆ ਇਹਨਾਂ ਨੇ।
ਅੱਛਾ।
ਹਾਂਜੀ, ਉੱਥੇ ਵੱਢਿਆ ਜੀ ਇਹਨੂੰ।
ਉਹ ਚ ਲੈ ਚੱਕ ਕੇ ਲੱਗੇ ਇਹਨੂੰ?
ਹਾਂਜੀ, ਚੱਕ ਕੇ ਲੈ ਕੇ ਗਏ ਨੇ। ਗੱਡੀ ਗੱਡੀ 'ਚ, ਹਾਂਜੀ ਗੱਡੀ 'ਚ, ਚਿੱਟੀ ਗੱਡੀ ਹੈ ਜੀ।
ਕਾਹਦੇ ਲੈ ਗਏ, ਗੱਡੀ 'ਚ?
ਮੈਂ ਨੰਬਰ ਭੁੱਲ ਗਿਆ, ਮੈਨੂੰ ਐਸਐਸ ਸਾਹਿਬ ਪੁੱਛ ਰਹੇ ਸੀਗੇ, ਮੈਂ ਨੰਬਰ ਭੁੱਲ ਗਿਆ ਸਰ। ਤੇ ਜਦੋਂ ਮੈਂ ਨਾ ਇਹਦੇ ਲੱਗਿਆ ਸਿਰ 'ਚ ਮਾਰਨ ਖੰਡਾ, ਮੈਂ ਸਰ ਆਹ ਬਾਂਹ ਮੋਹਰੇ ਕਰਤੀ। ਜਦੋਂ ਮੈਂ ਬਾਂਹ ਮੋਹਰੇ ਕਰੀ ਆ, ਜਦੇ ਮੇਰੇ ਬਾਂਹ ਤੇ ਉਹਨੇ ਖੰਡਾ ਮਾਰਤਾ। ਆਹ ਬਾਂਹ ਜੀ ਮੇਰੀ ਸਰ ਜਮੇ ਕਰੇ ਕੋਈ ਵੀ ਆ। ਮੱਛਰ ਸਾਹਿਬ ਨੇ ਮੈਨੂੰ ਰੈਫਰ ਕਰਿਆ ਵਾ ਸਮਰਾਲੇ।
ਨਹੀਂ, ਕੌਣ ਸੀ ਬੰਦੇ ਜਿਨ੍ਹਾਂ ਨੇ ਤੁਹਾਡੇ ਨਾਲ ਵੱਢ ਟੁੱਕ ਕੀਤੀ?
ਦਿਲਾਵਰ ਸਿੰਘ ਆ ਜੀ।
ਹਾਂ।
ਸਰ ਜੀ, ਦਿਲਾਵਰ ਸਿੰਘ, ਸਵਰਨ ਸਿੰਘ, ਤਿੰਨ ਮੁੰਡੇ ਕਟਾਲੇ ਦੇ ਆ ਜੀ।
ਅੱਛਾ।
ਇੱਕ ਮਾਲਟਾ ਜੀ ਮੱਛੜ ਦਾ ਉਹਦਾ।
ਨਹੀਂ, ਤੁਸੀਂ ਕਿਉਂ ਕਿਉਂ ਤੁਹਾਡੇ ਨਾਲ ਵੱਢ ਟੁੱਕ ਵੱਢ ਟੁੱਕ ਕਿਉਂ ਕੀਤੀ ਉਹਨਾਂ ਨੇ?
ਸਰ ਜੀ, ਮੈਂ ਤੁਹਾਨੂੰ ਦੱਸਦਾ ਰਿਹਾ ਵੀ ਜਿਹੜੀ ਉਹ ਕਹਿੰਦੇ ਵੀ ਹਾਂ ਤੁਸੀਂ ਉਹ ਕੂਕਾ ਦਾਖਲ ਕਿਉਂ ਕਰਾਇਆ।
ਕੂਕੇ ਦਾ ਨਾਲ ਕਿਉਂ, ਕੀ ਰੌ- ਰੌਲਾ ਸੀ ਉਹਨਾਂ ਦਾ?
ਪਤਾ ਨਹੀਂ ਜੀ, ਉਹਨਾਂ ਨੂੰ ਪਤਾ ਹੋਊਗਾ।
ਉਹ ਤੁਸੀਂ ਕਿਰਾਏ ਰੱਖ ਲਓ।
ਹਾਂਜੀ, ਚਲੋ ਜੇ ਹੁਣ ਗੁਆਂਢੀ ਆ ਕੋਈ ਜਾਂ ਸਾਡਾ ਤਾਂ ਗੁਆਂਢੀ ਹੈ ਨਹੀਂ, ਚਲੋ ਜੇ ਹੁਣ ਬੰਦਾ ਕੋਈ ਮਾਰਦਾ ਹੋਊਗਾ ਜਾਂ ਮਰਦਾ ਹੋਊਗਾ, ਉਹਨੂੰ ਚੱਕ ਕੇ ਆਪਾਂ ਦਾਖਲ ਤਾਂ ਕਰਾਉਣੀ ਆ ਨਾ।
ਕੂਕਾ ਕੌਣ ਆ ਉਹ?
ਕੂਕਾ ਬਿੱਟੂ ਆ ਜੀ।
ਕਿੰਨੇ ਬੰਦੇ ਸੀ ਤੁਹਾਨੂੰ ਵੱਢ ਟੁੱਕ ਕਰਨ ਵਾਲੇ?
ਇਹ ਜੀ ਛੇ ਸੱਤ ਜਣੇ ਸੀਗੇ।
ਕਾਹਦੇ ਵਿੱਚ ਸੀਗੇ?
ਹਾਂਜੀ, ਗੱਡੀ 'ਚ, ਚਿੱਟੀ ਗੱਡੀ ਆ ਜੀ।
ਨਾ ਨੰਬਰ ਨਹੀਂ ਮੈਂ ਜਾਣਦਾ, ਚਿੱਟੀ ਗੱਡੀ ਹੈ ਜੀ, ਕਿਰਪਾਨਾਂ ਤੇ ਬ- ਆਹ ਖੰਡੇ ਕੋਲ ਸੀ।
ਤੁਹਾਡੇ ਬੇਟੇ ਦਾ ਕੀ ਨਾਮ ਹੈ ਜਿਹਦੇ ਨਾਲ ਵੱਢ ਬੇਟੇ ਦਾ?
ਮੇਰੇ ਨਾਲ ਜਗਦੀਪ ਸਿੰਘ ਹੈ ਜੀ ਸਰ। ਹਾਂਜੀ।
ਉਹਦੇ ਨਾਲ ਵੱਢ ਟੁੱਕ ਹੋਈ ਆ?
ਹਾਂਜੀ ਹਾਂਜੀ, ਉਹਦੇ ਨਾਲ।
ਕਿੰਨੀ ਉਮਰ ਆ ਜੀ?
ਉਹਦੀ ਉਮਰ ਮੇਰੇ ਹਿਸਾਬ ਨਾਲ ਹੋਊਗੀ ਚੌਵੀ ਪੱਚੀ ਸਾਲ ਦੀ। ਆਹੀ ਆਈ ਸਾਹਮਣੇ ਪਿਆ।
ਵਿਆਹ ਹੋਇਆ, ਮੈਰਿਡ ਹੋ?
ਨਹੀਂ, ਵਿਆਹ ਨਹੀਂ ਹੋਇਆ ਹਜੇ, ਨਹੀਂ ਵਿਆਹ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਜਾਂ ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਸਾਹਿਬ ਸਾਰੇ ਗਏ ਨੇ, ਪੁਲਿਸ ਵਾਲੇ ਮੌਕਾ ਦੇਖਿਆ ਹੀ ਨਹੀਂ ਸਰ। ਮੌ- ਹਾਂਜੀ, ਇੱਕ ਫੜ ਹੋਇਆ ਜੀ, ਸਵਰਨ ਸਿੰਘ ਫੜ ਹੋਇਆ ਜੀ ਮੁਬਾਰਕਪੁਰਾ, ਜਿਹਦੀ ਗੱਡੀ 'ਚ ਗਏ ਨੇ।
ਕੋਈ ਬੰਦਾ ਅਰੈਸਟ ਵੀ ਹੋਇਆ ਨਾ?
ਤੇ ਗੱਡੀ ਫੜ ਲਈ ਉਹਨਾਂ ਨੇ।
ਹਾਂਜੀ ਹਾਂਜੀ, ਗੱਡੀ ਫੜ ਲਈ। ਹਾਂਜੀ, ਸਰ ਨੇ ਦੱਸਿਆ ਸੀਗਾ, ਐਸਐਸ ਸਾਹਿਬ ਨੇ, ਕਹਿੰਦਾ ਵੀ ਗੱਡੀ ਫੜ ਲਈ ਉਹਦੀ ਤੇ ਉਹ ਫੜ ਲਿਆ, ਬਾਕੀ ਨਹੀਂ ਜੀ ਹਜੇ ਫੜਦੇ ਸਰ।
ਸਰ, ਨਾਮ ਦੱਸੋ।
ਡਾਕਟਰ ਨਵਦੀਪ ਸਿੰਘ।
ਸਰ, ਅਹ ਲੜਾਈ ਦਾ ਕੀ ਹੈ, ਕੀ ਹੈ ਮਾਮਲਾ ਤੁਹਾਡਾ?
ਹਾਂਜੀ ਸਰ, ਮੇਰੇ ਕੋਲ ਦੋ ਆਏ ਆ ਲੋਹਾਰੀਆਂ ਬੇਟ ਤੋਂ ਤੇ ਇੱਕ ਦਾ ਨਾਮ ਹੈ ਅ, ਜਗਦੀਪ ਸਿੰਘ ਤੇ ਦੂਸਰੇ ਹੈਗੇ ਮਲਕੀਤ ਸਿੰਘ। ਤੇ ਜਿਹੜੇ ਮਲਕੀਤ ਸਿੰਘ ਹੈ ਅ, ਉਹਨਾਂ ਦੇ ਫਾਦਰ ਹੈ ਜਗਦੀਪ ਸਿੰਘ ਦੇ ਬੇਟੇ।
ਤੇ ਕੀ ਹੈਗਾ, ਕਿੰਨਾ ਕੁ ਸੱਟ ਹੈਗੀ ਹੈ ਤੇ ਕੀ ਲੱਗਦਾ ਹੈਗਾ?
ਅ, ਦੋਨਾਂ ਦੇ ਸ਼ਾਰਪ ਇੰਜਰੀ ਹੈ, ਕਿਸੇ ਸ਼ਾਰਪ ਵੈਪਨ ਨਾਲ ਮਾਰਿਆ ਹੋਇਆ ਤੇ ਆਪਾਂ ਸਟਿਚ ਕਰਤੇ ਆ, ਬਾਕੀ ਅੰਡਰ ਆਬਜ਼ਰਵੇਸ਼ਨ ਚ ਹੈ।
ਸੀਰੀਅਸ ਨੇ ਕਿ ਜਾਂ ਠੀਕ ਹੈਗੇ, ਸਟੇਬਲ ਨੇ?
ਸਰ, ਹਾਲੇ ਤਾਂ ਸਟੇਬਲ ਹੈ, ਬਾਕੀ ਟ੍ਰੀਟਮੈਂਟ ਤੋਂ ਬਾਅਦ ਪਤਾ ਲੱਗੇਗਾ।
ਕੀ ਲੜਾਈ ਝਗੜੇ ਦਾ ਕੁਝ ਪਤਾ ਲੱਗਿਆ?
ਇਹ- ਇਹਦੇ ਬਾਰੇ ਵੀ ਕੁਛ।